ਸਾਰੇ ਅੱਜ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ ਜਿਹੜਾ ਦਿੱਲੀ ਹਾਦਸਾ ਵਾਪਰਿਆ ਵਾ ਇੱਕ ਬਲਾਸਟ ਵੀ ਹੋਇਆ ਉਹਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਕਰਪੂਰਾ ਰੇਡਵੇ ਸਟੇਸ਼ਨ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਕਿਸ ਤਰੀਕੇ ਨਾਲ ਮਤਲਬ ਕਿ ਕਹਿੰਦੇ ਕਿ ਲੋਕਲ ਜਿਹੜੀ ਵੈਰੀਫਿਕੇਸ਼ਨ ਕੀਤੀ ਗਈ ਹੈ ਨਹੀਂ ਬਿਲਕੁਲ ਕੰਪਲੈਕਸਰਾ ਪੁਲਿਸ ਵੱਲੋਂ ਵਾਲੇ ਪੂਰੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀਆਂ ਬੱਸ ਸਟੈਂਡ ਇਨਵੈਸਟੇਸ਼ਨ ਤੇ ਬਾਜ਼ਾਰ ਤੇ ਕੁਝ ਸਰਾਵਾਂ ਵੀ ਜਿਹੜੇ ਜਿੱਤੇ ਕਾਫੀ ਚੱਕੀ ਲੋਕਾਂ ਦੀ ਆਬਾਚਾਈ ਹੋਈ ਹੈ ਅ ਕੱਲ ਦੇ ਜਿਹੜੇ ਮੰਤਾਂਗੇ ਕੰਟਰੋਲ ਨੂੰ ਦੇਖਦੇ ਹੋਏ ਅਤੇ ਇਤਿਹਾਦ ਵਰਤਦੇ ਹੋਏ ਉਨੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਤਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਪੂਰੀ ਜਿਹੜੀ ਅਲਰਟ ਹੈਗੀ ਹੈ ਵਕਫ ਵਕ ਕਾਮਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ ਕਿੱਥੇ-ਕਿੱਥੇ ਮਾੜੇ ਅੰਸਰ ਹੈ ਉਹਨਾਂ ਦੇ ਹਾਈਡਆਊਟਸ ਤੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ ਇਹਦੀ ਅੱਜ ਤੇ ਅੱਜ ਇਸ ਸਕੀਮ ਦੀ ਤਕੂਤ ਨੂੰ ਕਾਰਨ ਬਾਰੇ ਵਾਲੀ ਅਸੀਂ ਚੈਕਿੰਗ ਕਰ ਰਹੇ ਹਾਂ ਜਾਂ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਆ ਜਿਹੜੀ ਰੈਂਡਮ ਚੈਕਿੰਗ ਜਿਹੜੀ ਕਰ ਰਹੇ ਹੈਗੇ ਜਨਤਾ ਨੂੰ ਕਿਸ ਤਰੀਕੇ ਨਾਲ ਅਵੇਨਸ ਤੋਂ ਦੀ ਲੋੜ ਵੱਤ ਕਿਸ ਤਰੀਕੇ ਨਾਲ ਅਲਦਵਾਲਾ ਦੇਖਣਾ ਚਾਹੀਦਾ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਲੋਕਾਂ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਉਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜਾਂ ਆਪਣੇ ਨੇਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਜੋਸੀ ਸਮੇਂ ਰਹਿੰਦੇ ਸਿਰੋ ਦੇਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਸੁਰੱਖਿਤ ਬਣਾ ਸਕਦੇ ਹਾਂ ਸੋ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਜਿਸ ਤਰ੍ਹਾਂ ਰਾਤੀ ਇੱਕ i20 ਦੇ ਵਿੱਚ ਬਲਾਸਟ ਹੋਇਆ ਉਹਨੂੰ ਦੇਖਦੇ ਹੋਏ ਗੱਡੀਆਂ ਨੂੰ ਵੀ ਦੇਖਿਆ ਜਾ ਰਿਹਾ ਹੈ ਬਿਲਕੁਲ ਜਿੱਦਾਂ ਹੀ ਸਾਨੂੰ ਇਹ ਮੱਧਪਾਗੀ ਕਟਨਾ ਦੀ ਇਨਫਰਮੇਸ਼ਨ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈਡ ਰੈਡ ਕਰਾ ਤਾ ਕਰਾ ਦਿੱਤਾ ਗਿਆ ਸੀ ਇਹਦੇ ਵਿੱਚ ਬੜੇ ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣਾ ਏਰੀਆ ਦੇ ਵਿੱਚ ਸਾਰੇ ਸਮੂਹ ਜਿਹੜੇ ਥਾਣਾ ਪ੍ਰਬਾਲੀ ਹੋ ਗਏ ਜਿਹੜੇ ਤਲਕਾ ਅਫਸਰ ਹੋ ਗਏ ਆਪ ਕੋਲ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਗੀ ਤੌਰ ਤੇ ਵੀ ਚੈਕਿੰਗ ਕੀਤੀ ਕਿ ਇਹ ਸੱਤੀ ਦਾ ਤੇ ਦੀ ਲੜੀ ਨੂੰ ਹੀ ਦੇਖਦੇ ਹੋਏ ਹਾਈ ਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਬੰਦ ਪਾਗੀ ਘਟਨਾ ਤੋਂ ਜਿਹੜਾ ਬਚ ਸਕੇ ਮਾੜੀਆਂ ਸਨ ਨੂੰ ਅਸੀਂ ਆਸਾਂ ਮੇਰੇ ਅੰਦਰ ਫੜ ਸਕੀ ਜੀ